ਮੇਰਾ ਨਾਂ ਕਸ਼ਮੀਰ ਸਿੰਘ ਹੈ ਜੀ।
ਕੀ ਕੀ ਰੌਲਾ ਸੀ, ਕੀ ਮੈਟਰ ਸੀ?
ਇਹ ਤਾਰ ਦਾ ਰੌਲਾ ਸੀਗਾ ਜੀ, ਬਿਜਲੀ ਵਾਲੀ ਤਾਰ ਦਾ ਜੀ। ਸਾਡੇ ਬਿਜਲੀ ਵਾਲੀ ਤਾਰ ਜਾਂਦੀ ਹੈਗੀ, ਉਹ ਮੈਂ ਉਹ ਜੁੜ ਗਈਆਂ ਤਾਰਾਂ ਤੇ ਮੈਂ ਤਾਰ ਦੀ ਸੁੱਚ ਕੱਟਤੀ ਟਰਾਂਸਫਾਰਮਰ ਤੋਂ ਜਾ ਕੇ। ਜਿਹੜਾ ਜੋਗਿੰਦਰ ਸਿੰਘ ਦਾ ਬਿੱਟੂ ਮੁੰਡਾ ਸੀਗਾ, ਉਹ ਮੇਰੇ ਨਾਲ ਜਿੱਦ ਬਹਿਸ ਕਰਨ ਲੱਗ ਗਿਆ। ਪਿਛਲੀਆਂ ਗੱਲਾਂ ਨੂੰ ਦੁਹਰਾਉਂਦਾ ਹੋਇਆ ਉਹ ਕਹਿੰਦੇ ਵੀ ਮੈਂ ਉਹਨਾਂ ਨੂੰ ਆਖਿਆ ਵੀ ਆਹ ਆਪਣਾ ਕਨੈਕਸ਼ਨ ਨਵਾਂ ਪਵਾ ਦਈਏ ਆਪਾਂ, ਵੀ ਇਹ ਨਿੱਤ ਨਿੱਤ ਜੁੜ ਜਾਂਦੀਆਂ ਤਾਰਾਂ, ਆਪਾਂ ਨਿੱਤ ਨਿੱਤ ਕੋਈ ਨਾਲ ਲੱਗੂ ਇਹਦੇ। ਉਹਨਾਂ ਨੇ ਜਿੱਦ ਬਹਿਸ ਕਰਦੇ ਕਰਦਿਆਂ ਨੇ ਉਹ ਦੋਨੇ ਭਰਾ ਇਕੱਠੇ ਹੋ ਗਏ, ਮੈਂ ਇਕੱਲਾ ਸੀਗਾ ਜੀ। ਉਹਨਾਂ ਨੇ ਮੇਰੇ ਨਾਲ ਹੱਥੋਂ ਪਾਈ ਕੀਤੀ। ਫੇਰ ਉਹਨਾਂ ਨੇ ਉੱਥੋਂ ਚਲੋ ਸਾਨੂੰ ਬੰਦਿਆਂ ਨੇ ਛੁਡਾ ਕੇ, ਚਲੋ ਮੈਂ ਘਰੇ ਜਾਂਦਾ ਜਾਂਦਾ ਸੀਗਾ। ਫੇਰ ਫੇਰ ਉਹਨਾਂ ਨੇ ਰਾਹ 'ਚ ਮੈਨੂੰ ਇੱਕ ਨੇ ਗੰਡਾਸਾ ਚੱਕ ਲੈਂਦਾ, ਇੱਕ ਨੇ ਉਹ ਹਾਕੀ ਚੱਕ ਲੈਂਦੀ ਆ। ਵੀ ਮੇਰੇ ਇੱਥੇ ਵੀ ਵੱਜਾ ਵਾ ਗੰਡਾਸਾ, ਇੱਕ ਆਹ ਮੋਢੇ ਤੇ ਵੱਜਾ ਵਾ, ਇੱਕ ਆਹ ਇੱਥੇ ਵੱਜਾ ਵਾ ਲੱਤ ਤੇ। ਉਦੋਂ ਮੁੜ ਕੇ ਜੀ ਇਹਨਾਂ ਨੇ ਮੇਰੇ ਡੈਡੀ ਤੇ ਵਾਰ ਕੀਤੇ ਆ, ਉਹਦੀ ਮੌਕੇ ਤੇ ਡੈਥ ਹੋ ਗਈ। ਉਹਦੇ ਤੇ ਵਾਰ ਕੀਤੇ ਇਹਨਾਂ ਨੇ, ਇੱਕ ਕੋਲੇ ਕਸਗਾ ਸੀਗਾ ਜੋਗਿੰਦਰ ਸਿੰਘ ਕੋਲੇ, ਉਹਦੇ ਮੁੰਡੇ ਕੋਲੇ ਜਿਹੜਾ ਬਿੱਟੂ ਸਿੰਘ ਹੈਗਾ ਉਹਦੇ ਕੋਲੇ ਗੰਡਾਸਾ ਸੀਗਾ, ਤੇ ਬਲਦੇਵੇ ਕੋਲੇ ਹਾਕੀ ਸੀਗੀ ਜੀ, ਇੱਕ ਕੋਲੇ ਡਾਂਗ ਸੀਗੀ ਜੀ। ਇਹਨਾਂ ਨੇ ਚਾਰਾਂ ਬੰਦਿਆਂ ਨੇ ਰਲ ਕੇ ਉਹਦੇ ਤੇ ਵਾਰ, ਸਿਰ 'ਚ ਉਹਦੇ ਸਾਰੀ ਸਿਰ 'ਚ ਵਾਰ ਕੀਤੇ ਆ, ਜਿੰਨੇ ਵੀ ਕੀਤੇ ਆ। ਉਹਦੀ ਪੰਜ ਮਿੰਟਾਂ ਤੋਂ ਪਹਿਲਾਂ ਪਹਿਲਾਂ ਡੈਥ ਹੋ ਗਈ ਉੱਥੇ ਮੌਕੇ ਤੇ।
ਪੁਲਿਸ ਆਈ ਹੋਈ?
ਪੁਲਿਸ ਬਾਅਦ ਚੋਂ ਆਈ ਹੈਗੀ ਸੀ, ਸਾਨੂੰ ਲੈ ਗਏ ਸੀਗੇ, ਹਸਪਤਾਲ ਲੈ ਗਏ ਸੀਗੇ, ਉਦੋਂ ਮੁੜ ਕੇ ਪੁਲਿਸ ਆਈ ਸੀਗੀ।
ਅ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਸਰਪੰਚ ਦਲਜੀਤ ਸਿੰਘ ਸਾਬਕਾ, ਮੈਂ ਰਿਟਾਇਰਡ, ਮੈਂ ਆਰਮੀ ਚੋਂ ਸੂਬੇਦਾਰ ਪੈਨਸ਼ਨ ਆਇਆ ਵਾ। ਮੇਰਾ ਪਿੰਡ ਸੁਰਜੀਤ ਨਗਰ ਹੈ।
ਹਮ, ਸਰਪੰਚ ਸਾਹਿਬ, ਕੀ ਪੂਰੀ ਕਹਾਣੀ ਕੀ ਹੈ, ਕੀ ਮੈਟਰ ਸੀ ਜੋ ਮਰਡਰ ਹੋਇਆ?
ਇਹਨਾਂ ਦਾ ਮੈਟਰ ਦਾ ਕੋਈ ਖਾਸ ਨਹੀਂ ਸੀ, ਪਰੰਤੂ ਬਹੁਤ ਵੱਡਾ ਬਣਾਤਾ ਉਹਨਾਂ ਨੇ। ਇਹ ਬੰਦੇ ਭਗਤੇ ਦੇ ਰਹਿਣ ਵਾਲੇ ਤੇ ਉਹ ਹੁਣ ਕੋਠੇ ਗੁਰੂ ਕਾ ਰਹਿਣ ਲੱਗ ਗਏ। ਇਹ ਕਾਫੀ ਸਮੇਂ ਤੋਂ ਉੱਥੇ ਹੀ ਰਹਿੰਦੇ ਆ ਤੇ ਬਹੁਤ ਗਰੀਬ ਬੰਦੇ ਆ। ਪਹਿਲਾਂ ਵੀ ਇਹਨਾਂ ਦੇ ਇੱਕ ਬੱਚੇ ਦੀ ਉੱਥੇ ਡੈਥ ਹੋ ਗਈ ਸੀ ਤੇ ਉਦੋਂ ਵੀ ਚਲੋ ਹੁਣ ਇਹ ਜਿਹੜਾ ਬੱਚਾ ਸੀ ਇਹਨਾਂ ਦਾ ਸੀ, ਬਿਜਲੀ ਦੀ ਤਾਰ ਸੀ, ਉਹ ਥੱਲੇ ਡਿੱਗ ਪਈ। ਇਹਨਾਂ ਨੇ ਕਿਹਾ ਵੀ ਕਿਉਂ ਇਹ ਕੀ ਚੱਕਰ ਆ? ਇਹ ਚੱਕਰ ਦੇ ਵਿੱਚ ਇਹਨਾਂ ਦਾ ਉਸ ਵਿੱਚ ਥੋੜਾ ਜਿਹਾ ਤਕਰਾਰ ਹੋਇਆ। ਇਹ ਬੰਦ ਇਹ ਮੁੰਡਾ ਸੀ ਇਕੱਲਾ, ਇਹਦਾ ਪਿਓ ਘਰੇ ਸੀ ਜਿਹਦੀ ਡੈਥ ਹੋ ਗਈ। ਉਹ ਜਦੋਂ ਮੁੰਡੇ ਦੇ ਗਲ ਪੈ ਗਏ, ਉਹ ਮੁੰਡਾ ਆਪਣੇ ਉੱਥੋਂ ਉਹਨਾਂ ਤੋਂ ਛੁਡਾ ਛੁਡੂ ਕੇ ਰਾਹ 'ਚ ਵੀ ਉਹਨੂੰ ਕੁੱਟਿਆ ਮਾਰਿਆ ਰਸਤੇ 'ਚ ਵੀ। ਉੱਥੋਂ ਉਹ ਭੱਜ ਕੇ ਆਪਦੇ ਘਰੇ ਆ ਗਿਆ। ਇਹ ਫਿਰ ਘਰੇ ਮਗਰ ਆਏ ਉਹਦੇ। ਫਿਰ ਜਦੋਂ ਇਹਨੇ ਰੌਲਾ ਪਾਇਆ, ਫਿਰ ਇਹਦੇ ਬਾਪ ਵੀ ਆ ਗਿਆ ਬਾਹਰ। ਫਿਰ ਇਹਨਾਂ ਨੇ ਉਹਨਾਂ ਜਿਵੇਂ ਅਸੀਂ ਸੁਣਿਆ ਪਿੰਡ ਦੇ ਲੋਕਾਂ ਤੋਂ ਜਾਂ ਪਬਲਿਕ ਤੋਂ, ਜੋ ਜਨਤਾ ਦੀ ਗੱਲਬਾਤ ਚੱਲ ਰਹੀ ਹੈ, ਉਹ ਕਹਿੰਦੇ ਵੀ ਇਹਨਾਂ ਬੰਦਿਆਂ ਨੇ ਫਿਰ ਪੁੱਛਿਆ ਨਹੀਂ। ਉਹਨਾਂ ਕੋਲੇ ਕਸੌਲੀਆਂ ਸੀ, ਡਾਂਗਾਂ ਸੀ ਤੇ ਗੰਡਾਸੇ ਸੀ। ਇਹਨਾਂ ਤੇ ਬਹੁਤ ਵਾਰ ਕੀਤੇ। ਇਹ ਤਾਂ ਉਹਦੀ ਮੌਕੇ ਤੇ ਉੱਥੇ ਡਿੱਗ ਪਿਆ। ਫਿਰ ਜਿਹੜੇ ਲੋਕਾਂ ਨੇ ਰੌਲਾ ਪਾਇਆ, ਫਿਰ ਉਹ ਲੋਕ ਇਕੱਠੇ ਹੋ ਗਏ ਤੇ ਫਿਰ ਉਸ ਤਰ੍ਹਾਂ ਜੀ ਇਹਨਾਂ ਦਾ ਹੋਇਆ। ਫਿਰ ਰਾਤ ਤੇ ਰਾਤ ਅਸੀਂ ਇਹਨਾਂ ਨੂੰ ਉੱਥੇ ਸਰਕਾਰੀ ਹਸਪਤਾਲ 'ਚ ਲੈ ਆਂਦਾ। ਉਹਨਾਂ ਨੇ ਫਿਰ ਉੱਥੇ ਕਾਫੀ ਉਹਨਾਂ ਨੇ ਵੀ ਮਦਦ ਕੀਤੀ।
ਮੁੰਡੇ ਦੇ।
ਹਾਂ, ਉਸ ਮੁੰਡੇ ਦਾ ਉਹਨਾਂ ਨੇ ਜਿਹੜਾ ਫਸਟ ਏਡ ਹੁੰਦਾ ਉਹ ਵੀ ਕੀਤਾ ਉਹਨਾਂ ਨੇ। ਫਿਰ ਉੱਥੇ ਆਪਣੀ ਪੁਲਿਸ ਮੌਕੇ ਤੇ ਆ ਗਈ ਸੀ। ਐਸਐਚਓ ਸਾਹਿਬ ਇੰਸਪੈਕਟਰ ਦਲਜੀਤ ਸਿੰਘ ਜੀ ਆ, ਉਹਨਾਂ ਦੇ ਨਾਲ ਉਹਨਾਂ ਆਪਣੀ ਪੁਲਿਸ ਪਾਰਟੀ ਨੂੰ ਲੈ ਕੇ ਉੱਥੇ ਹੀ ਪਹੁੰਚ ਗਏ।
ਇਹ ਕਿੰਨੇ ਜਣੇ ਸੀ ਜੀ?
ਹਾਂਜੀ।
ਇਹ ਪਿਓ ਪੁੱਤ ਸੀ ਇਹ? ਇਹ ਪਿਓ ਪੁੱਤ ਸੀ ਦੋਵੇਂ?
ਤੇ ਦੋਨੇ ਪਿਓ ਪੁੱਤ ਸੀ, ਦੋਨੇ ਪਿਓ ਪੁੱਤ।
ਹਾਂਜੀ ਹਾਂਜੀ ਤੇ ਉਸ ਤੋਂ ਬਾਅਦ ਹੀ ਹੋਇਆ, ਫਿਰ ਉੱਥੋਂ ਅਸੀਂ ਰਾਤ ਨੂੰ ਅਸੀਂ ਥਾਣੇ 'ਚ ਗਏ। ਉੱਥੇ ਉਹਨਾਂ ਨੇ ਜਿਹੜੇ ਬਿਆਨ ਵਗੈਰਾ ਲਿਖੇ, ਮੁੰਡਾ ਵੀ ਨਾਲ ਹੀ ਸੀ ਜਿਹਦੇ ਸੱਟਾਂ ਵੱਜੀਆਂ। ਫਿਰ ਉਹਨਾਂ ਦੇ ਸਾਰਿਆਂ ਦੀ ਬਿਆਨ ਲੈ ਕੇ ਉਸ ਤੋਂ ਬਾਅਦ ਫਿਰ ਰਾਤੇ ਰਾਤ ਉਹਨਾਂ ਨੇ ਪੁਲਿਸ ਨੇ ਆਪਣੀ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਆ ਵਧੀਆ, ਉਹਨਾਂ ਨੇ ਰਾਤ ਨੂੰ ਉਹਨਾਂ ਨੇ ਪਰਚਾ ਵਗੈਰਾ ਰਾਤ ਹੀ ਦੇਤਾ ਸੀ ਤੇ ਉਹਦੀ ਤਫਤੀਸ਼ ਕਰ ਰਹੇ ਆ। ਉਹਨਾਂ ਚੋਂ ਮੇਰਾ ਕਹਿੰਦੇ ਸੀ ਸਵੇਰੇ ਸਾਨੂੰ ਰਾਤ ਹੀ ਉਹਨਾਂ ਨੇ ਇੱਕ ਬੰਦਾ ਦਾ ਗ੍ਰਿਫਤਾਰ ਕਰ ਲਿਆ ਤੇ ਬਾਕੀ ਹੁਣ ਪੁਲਿਸ ਪੂਰੀ ਭੱਜ ਦੌੜ ਕਰ ਰਹੀ ਹੈ।
ਪੱਚੀ ਦੀ ਰਾਤ ਨੂੰ ਸਾਡੇ ਕੋਲ ਕਸ਼ਮੀਰ ਸਿੰਘ ਪੁੱਤਰ ਚਮਕੌਰ ਸਿੰਘ ਵਾਸੀ ਕੋਠਾ ਗੁਰੂ ਨੇ ਆ ਕੇ ਆਪਣਾ ਬਿਆਨ ਦਰਜ ਕਰਵਾਇਆ ਸੀ ਕਿ ਉਸ ਦੇ ਪਿਤਾ ਚਮਕੌਰ ਸਿੰਘ ਦੀ ਗਵਾਂਢੀਆਂ ਵੱਲੋਂ ਕੁੱਟਮਾਰ ਕਰਕੇ ਹੱਤਿਆ ਕਰ ਦਿੱਤੀ ਗਈ ਹੈ, ਜਿਸ ਤੇ ਅਹ, ਥਾਣਾ ਵਿਖੇ ਮੁਕੱਦਮਾ ਨੰਬਰ ਇੱਕ ਸੌ ਇਕਾਹਠ ਅਧੀਨ ਧਾਰਾ ਇੱਕ ਸੌ ਤਿੰਨ, ਅਹ, ਇੱਕ ਸੌ ਪੰਦਰਾਂ ਦੋ ਤਿੰਨ ਪੰਜ ਬੀਐਨਐਸ ਤਹਿਤ ਮੁਕੱਦਮਾ ਬਰਖਲਾਫ ਅਹ, ਜੋਗਿੰਦਰ ਸਿੰਘ ਅਤੇ ਉਸਦੇ ਬੇਟਿਆਂ ਖਿਲਾਫ ਦਰਜ ਕੀਤਾ ਗਿਆ ਹੈ। ਵਜ੍ਹਾ ਰੰਜਿਸ਼ ਇਹ ਹੈ ਕਿ ਇਹਨਾਂ ਦੋਨਾਂ ਧਿਰਾਂ ਦਾ ਜਿਹੜਾ ਕਿਸੇ ਬਿਜਲੀ ਦੀ ਤਾਰ ਨੂੰ ਲੈ ਕੇ ਲੜਾਈ ਝਗੜਾ ਚੱਲ ਰਿਹਾ ਸੀ। ਦੋਸ਼ੀਆਂ ਦੀ ਭਾਲ ਜਾਰੀ ਹੈ, ਜਿਨ੍ਹਾਂ ਨੂੰ ਗ੍ਰਿਫਤਾਰ ਕਰਕੇ ਜਲਦੀ ਜਿਹੜੀ ਬਾਕੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।